ਸੋ ਹਾਂਜੀ ਮਿੱਤਰੋ, welcome to Sahota wraits ਜੀ। ਮੈਂ ਹਾਂ ਤੁਹਾਡਾ ਆਪਣਾ ਸੰਦੀਪ ਸਿੰਘ ਸਹੋਤਾ ਜੀ। ਸੋ ਉਮੀਦ ਕਰਦਾ ਕਿ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ। ਸੋ ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਜੋ ਨਵੇਂ-ਨਵੇਂ ਮੁੱਦੇ ਭਟਕੇ ਸੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਹੜ੍ਹਾਂ ਬਾਰੇ, ਕਿ ਲੋਕੀ ਨੈੱਟ ਤੇ ਬੁਰਾ ਹਾਲ ਕਰਨ ਲੱਗ ਪਏ, ਲੋਕੀ ਇੰਟਰਨੈਟ ਤੇ ਬੁਰਾ ਹਾਲ ਵਿੱਚ ਪਾਣੀ ਕਿਉਂ ਵਧਾਇਆ ਗਿਆ, ਇਹ ਸਵਾਲ ਕਰਨ ਲੱਗ ਪਏ ਸੀ।
ਕਿ ਡੈਮਾਂ ਕਰਨ ਲੱਗ ਪਏ ਸੀ।
ਕਿ ਤੁਹਾਨੂੰ ਨਹੀਂ ਲੱਗਦਾ ਕਿ ਭਈਏ ਵਾਲਾ ਰੌਲਾ ਪਾ ਕੇ ਸਿਰਫ ਸਾਡਾ ਧਿਆਨ ਹੀ ਆ ਭਟਕਾਇਆ? ਤੋਂ ਭਈਏ ਦੀ ਵੀਡੀਓ ਆਈ ਆ, ਉਸ ਦਿਨ ਤੋਂ ਹੜ੍ਹਾਂ ਬਾਰੇ ਕਿਸੇ ਇੱਕ ਦਾ ਬਿਆਨ ਨਹੀਂ ਆਇਆ। ਪੰਜਾਬ ਬਚਾਓ, ਭਈਏ ਭਜਾਓ, ਮੈਂ ਵੀ ਤੁਹਾਡੇ ਨਾਲ ਆ ਜੀ। ਇਹ ਨਾਰਾ ਮੈਂ ਵੀ ਲਾਉਣਾ, ਭਈਏ ਭਜਾਓ ਪੰਜਾਬ ਬਚਾਓ। ਪਰ ਉਸ ਤੋਂ ਪਹਿਲਾਂ ਨਿੱਕੀ ਜਿਹੀ ਇੱਕ ਬੇਨਤੀ ਹੈ ਕਿ ਅਦਰ ਸਟੇਟਾਂ ਵਿੱਚ ਰਹਿੰਦੇ ਹੋਏ ਸਾਡੇ ਪੰਜਾਬੀ ਵੀਰਾਂ ਨੂੰ ਵਾਪਸ ਪੰਜਾਬ ਬੁਲਾਓ, ਕਿਉਂਕਿ ਅਸੀਂ ਪੰਜਾਬੀ ਦਿਆਲੂ ਹੁੰਦੇ ਹਾਂ। ਸਾਡੇ ਪੰਜਾਬੀ ਵੀਰ ਇਹ ਪਰਦੇਸੀਆਂ ਨੂੰ ਘਰ ਤੱਕ ਛੱਡ ਕੇ ਆਉਣਗੇ, ਪਰ ਲੇਕਿਨ ਜਿਹੜੇ ਸਾਡੇ ਅਦਰ ਸਟੇਟਾਂ ਵਿੱਚ ਪੰਜਾਬੀ ਵੀਰ ਰਹਿੰਦੇ ਆ, ਉਹਨਾਂ ਦੀ ਕੌਣ ਗਰੰਟੀ ਲੈਂਦਾ ਕਿ ਉਹ ਜਿਉਂਦੇ ਵਾਪਸ ਆਉਣਗੇ? ਸੋ ਇਸ ਕਰਕੇ ਥੋੜ੍ਹੀ ਜਿਹੀ ਨਿਗਾਹ ਇਸ ਬਾਰੇ ਇਸ ਬਾਰੇ ਵੀ ਮਾਰੋ।
ਸੋ ਇੱਕ ਵੱਡੀ ਵਿਚਾਰ ਇਸ ਤੇ ਵੀ
ਵਿਚਾਰੋ ਮੇਰੇ ਵੀਰੋ, ਇੱਕ ਵਿਚਾਰ ਇਸ ਤੇ ਵੀ ਵਿਚਾਰੋ ਕਿ ਹੇਮਕੁੰਟ ਸਾਹਿਬ, ਪਾਉਂਟਾ ਸਾਹਿਬ, ਪਟਨਾ ਸਾਹਿਬ, ਹਜੂਰ ਸਾਹਿਬ ਤੇ ਹੋਰ ਵੀ ਕਈ ਗੁਰੂ ਧਾਮ ਜਿਹੜੇ ਕਿ ਅਦਰ ਸਟੇਟਾਂ ਵਿੱਚ ਹਨ, ਅਸੀਂ ਉੱਥੇ ਜਾ ਨਹੀਂ ਸਕਦੇ। ਜੇ ਅਸੀਂ ਇਹਨਾਂ ਨੂੰ ਜ਼ਬਰਦਸਤੀ ਕੱਢਦੇ ਹਾਂ ਤੇ ਕੱਲ੍ਹ ਨੂੰ ਅਸੀਂ ਆਪਣੇ ਗੁਰੂ ਧਾਮਾਂ ਵਿੱਚ ਨਹੀਂ ਜਾ ਸਕਦੇ। ਸੋ ਇਸ ਤਰ੍ਹਾਂ ਇਸੇ ਕਰਕੇ ਮੈਂ ਕਹਿੰਦਾ ਕਿ ਕੋਈ ਇਸ ਤਰ੍ਹਾਂ ਵੱਡੇ ਬਜ਼ੁਰਗ ਬੈਠ ਕੇ, ਆਪਣੇ ਸੀਨੀਅਰ ਆਗੂ ਬੈਠ ਕੇ ਕੋਈ ਇਸ ਤਰ੍ਹਾਂ ਦਾ ਰਸਤਾ ਬਚਾਉਣ ਕਿ ਸੱਪ ਵੀ ਮਰ ਜੇ ਤੇ ਲਾਠੀ ਵੀ ਬਚ ਜੇ, ਭਈਏ ਵੀ ਨਿਕਲ ਜਾਣ ਤੇ ਅਸੀਂ ਆਪਣੇ ਗੁਰੂ ਧਾਮਾਂ ਦੇ ਦਰਸ਼ਨ ਕਰਨ ਵਾਲੇ ਵੀ ਰਹਿ ਜਾਈਏ। ਇੱਦਾਂ ਦਾ ਹੀ ਮਾਹੌਲ ਇੱਕ ਵਾਰੀ ਸੰਤਾਲੀ 'ਚ ਬਣਿਆ ਸੀ ਤੇ ਸੰਤਾਲੀ ਦੇ ਵਿੱਚ ਅਸੀਂ ਨਨਕਾਣਾ ਸਾਹਿਬ ਗਵਾਇਆ। ਸੋ ਮੇਰੀ ਬੇਨਤੀ ਇਹੀ ਹੈ ਕਿ ਉਹੀ ਮਾਹੌਲ ਆਪਾਂ ਫੇਰ ਨਾ ਬਣਾ ਲਈਏ। ਪਹਿਲਾਂ ਇੱਕ ਨਨਕਾਣਾ ਸਾਹਿਬ ਗਵਾਇਆ ਤੇ ਹੁਣ ਬਾਕੀ ਦੇ ਰਹਿੰਦੇ ਹੋਏ ਗੁਰੂ ਧਾਮਾਂ ਨੂੰ ਫੇਰ ਨਾ ਗਵਾ ਲਈਏ, ਬਾਕੀ ਦੇ ਰਹਿੰਦੇ ਹੋਏ ਗੁਰੂ ਧਾਮਾਂ ਨੂੰ ਫੇਰ ਨਾ ਗਵਾ ਲਈਏ। ਪੰਜਾਬੀਓ, ਵੀਡੀਓ ਨੂੰ ਫੁੱਲ ਸ਼ੇਅਰ ਕਰ ਦਿਓ ਜੀ। ਮੈਂ ਤੁਹਾਡੇ ਨਾਲ ਆ, ਭਈਏ ਭਜਾਓ ਪੰਜਾਬ ਬਚਾਓ ਦੇ ਵਿੱਚ। ਪਰ ਉਸ ਤੋਂ ਪਹਿਲਾਂ ਕੋਈ ਇੱਦਾਂ ਦਾ ਮਤਾ ਪਾਓ ਕਿ ਜਿਹਦੇ ਨਾਲ ਅਸੀਂ ਆਪਣੇ ਗੁਰੂ ਧਾਮਾਂ ਦੇ ਦਰਸ਼ਨ ਵੀ ਕਰ ਲਈਏ ਤੇ ਸਾਡੇ ਅਦਰ ਸਟੇਟਾਂ ਵਿੱਚ ਰਹਿੰਦੇ ਹੋਏ ਪੰਜਾਬੀ ਵੀਰਾਂ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਜੀ। ਸੋ ਇੰਨੀ ਗੱਲ ਕਹਿੰਦੇ ਹੋਏ ਖਿਮਾ ਦਾ ਜਾਚਕ ਹਾਂ ਜੀ। ਜੇ ਕੋਈ ਉੱਚੀ ਨੀਵੀਂ ਗੱਲ ਕਰਤੀ ਹੋਵੇ ਤਾਂ ਮੈਨੂੰ ਮਾਫ ਕਰਨਾ ਜੀ। ਸੋ ਮੇਰੀ ਇਸ ਵੀਡੀਓ ਦਾ ਮਕਸਦ ਕਿਸੇ ਨਾਲ ਕੋਈ ਕੰਟਰੋਵਰਸੀ ਨਹੀਂ ਹੈ, ਕਿਸੇ ਦੇ ਨਾਲ ਵੀ ਕੋਈ ਕੰਟਰੋਵਰਸੀ ਨਹੀਂ ਹੈ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਗੱਲ ਸੁਣਾਉਣਾ। ਜਦੋਂ ਬਾਬਾ ਬੰਦਾ ਸਿੰਘ ਜੀ ਬਹਾਦਰ ਗੁਰੂ ਸਾਹਿਬ ਜੀ ਦਾ ਥਾਪੜਾ ਲੈ ਕੇ, ਦਸਮ ਪਿਤਾ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਥਾਪੜਾ ਲੈ ਕੇ ਪੰਜਾਬ ਵੱਲ ਨੂੰ ਕੂਚ ਕਰਦੇ ਆ ਨਾ, ਤੇ ਰਸਤੇ ਦੇ ਵਿੱਚ ਉਹਨਾਂ ਨੂੰ ਇੱਕ ਪਿੰਡ ਪੈਂਦਾ। ਉਸ ਪਿੰਡ ਦੇ ਵਿੱਚ ਦੋ ਤਿੰਨ ਦਿਨ ਬਾਅਦ, ਹਰ ਦਿਨ ਬਾਅਦ ਮਤਲਬ ਸਮਝੋ ਕਿ ਡਾਕੂਆਂ ਦੀ ਲੁੱਟ ਹੁੰਦੀ ਸੀ, ਕਿ ਦੂਸਰੇ ਤੀਸਰੇ ਦਿਨ ਜਦੋਂ ਮਰਜ਼ੀ ਡਾਕੂ ਉਹਨਾਂ ਨੂੰ ਲੁੱਟ ਕੇ ਲੈ ਜਾਂਦੇ ਸੀ। ਸੋ ਇਹ ਖਬਰ ਕੋਲੇ ਪਹੁੰਚੀ। ਸੋ ਪਿੰਡ ਵਾਲੇ ਸਿੰਘਾਂ ਨੂੰ ਵੇਖਣ ਆਏ ਤੇ ਉਹਨਾਂ ਨੇ ਸਿੰਘਾਂ ਨੂੰ ਡਾਕੂਆਂ ਦੇ ਬੰਦੇ ਸਮਝ ਲਿਆ। ਜਦੋਂ ਸਿੰਘਾਂ ਨੇ ਦੱਸਿਆ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਹਾਂ, ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਹਾਂ, ਤੇ ਉਹਨਾਂ ਪਿੰਡ ਵਾਲਿਆਂ ਦੇ ਵਿੱਚੋਂ ਇੱਕ ਬਜ਼ੁਰਗ ਨੇ ਕਿਹਾ ਕਿ ਪਿੰਡ ਵਾਲਿਓ, ਹੁਣ ਡਰਨ ਦੀ ਕੋਈ ਲੋੜ ਨਹੀਂ ਹੈ, ਹੁਣ ਸਾਡੇ ਕੋਲੇ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਪਹੁੰਚ ਗਏ ਨੇ। ਸੋ ਉਸ ਬਜ਼ੁਰਗ ਦਾ ਹੌਸਲਾ ਦੇਖ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਆਪਣੇ ਸਿੰਘਾਂ ਨੂੰ ਹੁਕਮ ਹੁਕਮ ਜਾਰੀ ਕੀਤਾ ਕਿ ਅੱਜ ਆਪਾਂ ਇਹਨਾਂ ਦੀ ਉਸ ਡਾਕੂਆਂ ਤੋਂ ਜਾਨ ਛੁਡਾ ਕੇ ਹੀ ਅੱਗੇ ਜਾਵਾਂਗੇ। ਤੋ ਇੱਕ ਸਿੰਘ ਨੇ ਸਵਾਲ ਕੀਤਾ ਕਿ ਬਾਬਾ ਜੀ, ਸਾਡਾ ਵੈਰ ਤਾਂ ਮੁਗਲਾਂ ਨਾਲ ਆ, ਅਸੀਂ ਤਾਂ ਮੁਗਲਾਂ ਨੂੰ ਸੋਧਣ ਤੁਰੇ ਹੋਏ ਹਾਂ। ਸੋ ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਅੱਗੋਂ ਜਵਾਬ ਦਿੰਦੇ ਆ ਕਿ ਨਹੀਂ ਸਿੰਘੋ, ਸਾਡਾ ਕਿਸੇ ਕੌਮ ਜਾਂ ਕਿਸੇ ਧਰਮ ਦੇ ਨਾਲ ਵੈਰ ਨਹੀਂ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਹੈ ਕਿ ਸਾਡਾ ਵੈਰ ਜ਼ੁਲਮ ਤੇ ਜ਼ਾਲਮ ਨਾਲ ਹੈ। ਜਿਹੜਾ ਕੋਈ ਜ਼ੁਲਮ ਕਰਦਾ ਹੈ ਸਾਡਾ ਵੈਰੀ ਹੈ, ਜਿਹੜਾ ਕੋਈ ਜ਼ਾਲਮ ਹੈ ਉਹ ਸਾਡਾ ਦੁਸ਼ਮਣ ਹੈ। ਤੇ ਬਾਕੀ ਜਿੰਨੇ ਦੇ ਉੱਤੇ ਜੀਵਤ ਹੈ ਉਹ ਸਿੱਖ ਸਿੱਖ ਉਹਨੂੰ ਪਿਆਰ ਕਰਦਾ ਹੈ। ਅਸੀਂ ਚਰਨੀ ਸ਼ਰਨ ਆਏ ਸੋ ਗੱਲ ਆਏ, ਸਾਡਾ ਕੰਮ ਇਹ ਹੈ। ਸੋ ਇਹ ਗੱਲ ਦੇ ਵਿੱਚੋਂ ਕੀ ਸਾਨੂੰ ਸਿੱਖਿਆ ਮਿਲਦੀ ਹੈ ਜਾਂ ਕੀ ਅਸੀਂ ਸਾਨੂੰ ਸਿੱਖਣ ਨੂੰ ਮਿਲਦਾ ਹੈ, ਕੀ ਅਸੀਂ ਸਿੱਖਿਆ, ਇਸ ਬਾਰੇ ਮੈਂ ਤੁਹਾਨੂੰ ਨਹੀਂ ਕਹਾਂਗਾ ਕਿਉਂਕਿ ਮੇਰੀ ਉਮਰ ਬਹੁਤ ਛੋਟੀ ਹੈ। ਸੋ ਵੀਡੀਓ ਵੇਖਣ ਵਾਲੇ ਹੋ ਸਕਦਾ ਬਹੁਤ ਮੇਰੇ ਤੋਂ ਵੱਡੀ ਉਮਰ ਵਾਲੇ ਸੂਝਵਾਨ ਬਜ਼ੁਰਗ ਹੋਣ, ਵੱਡੇ ਸਰੋਤੇ ਹੋਣ, ਸਮਝਦਾਰ ਹੋਣ, ਵਿਗਿਆਨੀ ਹੋਣ। ਸੋ ਇਸ ਕਰਕੇ ਮੈਂ ਨਹੀਂ ਇਸ ਤੋਂ ਕੋਈ ਸਿੱਖ ਦੇਵਾਂਗਾ। ਮੈਂ ਸਿਰਫ ਇੰਨਾ ਹੀ ਕਹਾਂਗਾ ਕਿ ਸਾਡਾ ਧਰਮ ਪ੍ਰੇਮ ਕਰਨਾ ਹੈ, ਸਾਡਾ ਜਿਹੜਾ ਵੈਰ ਹੈ ਉਹ ਸਿਰਫ ਜ਼ੁਲਮ ਨਾਲ ਹੈ। ਕਿ ਜਿਹੜੇ ਵੀਰ ਇਸ ਤਰ੍ਹਾਂ ਦਾ ਖਿਆਲ ਰੱਖਦੇ ਕਿ ਮੋਨਾ ਗੋਨਾ ਬੰਦਾ ਗੁਰਸਿੱਖੀ ਦੀਆਂ ਗੱਲਾਂ ਕਰ ਰਿਹਾ, ਉਹਨਾਂ ਲਈ ਮੈਂ ਲਿਖਿਆ ਕਿ ਮੈਂ ਅੰਮ੍ਰਿਤ ਵੀ ਛਕੂੰਗਾ ਵੀਰੇ, ਗੁਰਸਿੱਖੀ ਦਾ ਸਰੂਪ ਵੀ ਧਾਰੂੰਗਾ। ਜਿਸ ਦਿਨ ਮਹਾਰਾਜ ਦੀ ਕਿਰਪਾ ਹੋਏਗੀ, ਰਹਿਤ ਮਰਿਆਦਾ ਦਾ ਮੈਨੂੰ ਪਤਾ ਲੱਗ ਜਾਏਗਾ, ਮੈਂ ਉਸ ਦਿਨ ਗੁਰਸਿੱਖੀ ਸਰੂਪ ਦੇ ਵਿੱਚ ਵੀ ਆਵਾਂਗਾ। ਸੋ ਵਾਅਦਾ ਰਿਹਾ ਤੁਹਾਡੇ ਨਾਲ। ਸੋ ਮੈਂ ਇੱਕ ਨਿੱਕੀ ਜਿਹੀਆਂ ਦੋ ਲਾਈਨਾਂ ਲਿਖੀਆਂ ਕਿ ਇਹ ਅੰਮ੍ਰਿਤ ਕੋਈ ਖੇਡ ਨਹੀਂ ਜੋ ਅੱਜ ਕੱਲ੍ਹ ਦੇ ਲੋਕਾਂ ਨੇ ਬਣਾਈ ਹੈ, ਤੇ ਇਹ ਬਾਣੀ ਕਿਸੇ ਕਵੀ ਜਾਂ ਕਵੀਸ਼ਰ ਦੀ ਨਹੀਂ, ਧੁਰ ਦਰਗਾਹ ਤੋਂ ਆਈ ਆ। ਕਿ ਇਹ ਬਾਣੀ ਕਿਸੇ ਕਵੀ ਜਾਂ ਕਵੀਸ਼ਰ ਦੀ ਨਹੀਂ, ਧੁਰ ਦਰਗਾਹ ਤੋਂ ਆਈ ਆ। ਕਿ ਮੈਂ ਇਸ ਬਾਣੀ ਨੂੰ ਇਕੱਲਾ ਪੜ੍ਹਨਾ ਜਾਂ ਸੁਣਨਾ ਨਹੀਂ, ਆਪਣੇ ਅੰਦਰ ਧਾਰਨਾ। ਕਿ ਹਾਲੇ ਤਾਂ ਮੈਂ ਆਪਣੇ ਅੰਦਰ ਦੇ ਪੰਜ ਭੂਤਾਂ ਨੂੰ ਮਾਰਨਾ, ਕਿ ਹਾਲੇ ਤਾਂ ਮੈਂ ਗੁਰੂ ਘਰ ਦਿਆਂ ਸੇਵਾਵਾਂ ਵਿੱਚੋਂ ਪਹਿਲੀ ਪੌੜੀ ਪਾਈ ਆ। ਰਹਿਤ ਮਰਿਆਦਾ ਵਿੱਚ ਰਹਿਣਾ ਆ ਜੇ, ਸੰਗਤ ਦੇ ਵਿੱਚ ਬਹਿਣਾ ਆ ਜੇ, ਕਿਉਂਕਿ ਗੱਲ ਮੁੱਕਣੀ ਰਹਿਤ ਤੇ ਸਾਰੀ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਵੇਂ ਪਾਤਸ਼ਾਹ ਨੇ ਆਪਣੇ ਮੁਖ ਤੋਂ ਫਰਮਾਇਆ ਕਿ ਮੈਨੂੰ ਸਿੱਖ ਨਹੀਂ ਪਿਆਰਾ, ਸਿੱਖ ਦੀ ਰਹਿਤ ਪਿਆਰੀ ਆ। ਸੋ ਇਸ ਕਰਕੇ ਜੀ ਜਿਸ ਦਿਨ ਮੈਨੂੰ ਗੁਰੂ ਮਹਾਰਾਜ ਜੀ ਨੇ ਰਹਿਤ ਬਖਸ਼ਤੀ, ਮਰਿਆਦਾ ਦਾ ਗਿਆਨ ਬਖਸ਼ਤਾ, ਉਸ ਦਿਨ ਮੈਂ ਗੁਰਸਿੱਖੀ ਸਰੂਪ ਵਿੱਚ ਵੀ ਆਵਾਂਗਾ ਜੀ। ਸੋ ਇੰਨਾ ਕੁਛ ਕਹਿੰਦੇ ਹੋਏ ਖਿਮਾ ਦਾ ਜਾਚਕ ਹਾਂ ਜੀ, ਮਾਫ ਕਰਨਾ ਜੀ ਜੇ ਕੋਈ ਉੱਚੀ ਨੀਵੀਂ ਗੱਲ ਹੋ ਗਈ ਹੋਵੇ ਤਾਂ। ਪਰ ਜੋ ਮੈਂ ਕਿਹਾ ਕਿ ਭਈਏ ਭਜਾਓ, ਪੰਜਾਬ ਬਚਾਓ, ਪਰ ਉਸ ਤੋਂ ਪਹਿਲਾਂ ਪੰਜਾਬੀ ਵੀਰਾਂ ਨੂੰ ਵਾਪਸ ਪੰਜਾਬ ਬੁਲਾਓ। ਸੋ ਅਲਵਿਦਾ ਕਰਦੇ ਹਾਂ ਜੀ, ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੁੜੇ ਰਹੋ sahota wraits ਦੇ ਨਾਲ।